ਹਾਂਜੀ, ਅੱਜ 6-7 ਪਾਰਕਾਂ ਦਾ ਉਦਘਾਟਨ ਕੀਤਾ ਹੈ ਸਿਮਰਜੀਤ ਸਿੰਘ ਬੈਂਸ ਸਾਹਿਬ ਹੋਰਾਂ ਨੇ। ਆਤਮ ਨਗਰ ਦੇ ਸਾਰੇ ਏਰੀਏ 'ਚ ਅਸੀਂ ਆਹ ਓਪਨ ਜਿਮਸ ਲਾਏ ਹੈ, ਉਹਦੇ ਕਰਕੇ ਮੈਂ ਹੁਣ ਇੱਥੇ ਆਇਆ ਸੀਗਾ। ਸੋ ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੀਆਂ ਲੋਕਾਂ ਦੀਆਂ ਡਿਮਾਂਡਸ ਹੈਗੀਆਂ, ਉਹ ਅਸੀਂ MP ਲੈਡ, ਬਹੁਤ ਸੀਮਤ ਸਾਡੇ ਕੋਲੇ ਫੰਡ ਹੁੰਦਾ ਹੈ, ਉਹਦੇ 'ਚੋਂ ਅਸੀਂ ਆਉਣ ਵਾਲੇ ਸਮੇਂ 'ਚ ਉਹ ਸਾਰੀਆਂ ਜਿਹੜੀਆਂ ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਾਂਗੇ। ਹਾਂਜੀ, ਅੱਜ 6-7 ਪਾਰਕਾਂ ਦਾ ਉਦਘਾਟਨ ਕੀਤਾ ਹੈ ਸਿਮਰਜੀਤ ਸਿੰਘ ਬੈਂਸ ਸਾਹਿਬ ਹੋਰਾਂ ਨੇ। ਆਤਮ ਨਗਰ ਦੇ ਸਾਰੇ ਏਰੀਏ 'ਚ ਅਸੀਂ ਆਹ ਓਪਨ ਜਿਮਸ ਲਾਏ ਹੈ, ਉਹਦੇ ਕਰਕੇ ਮੈਂ ਹੁਣ ਇੱਥੇ ਆਇਆ ਸੀਗਾ। ਸੋ ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੀਆਂ ਲੋਕਾਂ ਦੀਆਂ ਡਿਮਾਂਡਸ ਹੈਗੀਆਂ, ਉਹ ਅਸੀਂ MP ਲੈਡ, ਬਹੁਤ ਸੀਮਤ ਸਾਡੇ ਕੋਲੇ ਫੰਡ ਹੁੰਦਾ ਹੈ, ਉਹਦੇ 'ਚੋਂ ਅਸੀਂ ਆਉਣ ਵਾਲੇ ਸਮੇਂ 'ਚ ਉਹ ਸਾਰੀਆਂ ਜਿਹੜੀਆਂ ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਾਂਗੇ। ਹਾਂਜੀ, ਅੱਜ 6-7 ਪਾਰਕਾਂ ਦਾ ਉਦਘਾਟਨ ਕੀਤਾ ਹੈ ਸਿਮਰਜੀਤ ਸਿੰਘ ਬੈਂਸ ਸਾਹਿਬ ਹੋਰਾਂ ਨੇ। ਆਤਮ ਨਗਰ ਦੇ ਸਾਰੇ ਏਰੀਏ 'ਚ ਅਸੀਂ ਆਹ ਓਪਨ ਜਿਮਸ ਲਾਏ ਹੈ, ਉਹਦੇ ਕਰਕੇ ਮੈਂ ਹੁਣ ਇੱਥੇ ਆਇਆ ਸੀਗਾ। ਸੋ ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੀਆਂ ਲੋਕਾਂ ਦੀਆਂ ਡਿਮਾਂਡਸ ਹੈਗੀਆਂ, ਉਹ ਅਸੀਂ MP ਲੈਡ, ਬਹੁਤ ਸੀਮਤ ਸਾਡੇ ਕੋਲੇ ਫੰਡ ਹੁੰਦਾ ਹੈ, ਉਹਦੇ 'ਚੋਂ ਅਸੀਂ ਆਉਣ ਵਾਲੇ ਸਮੇਂ 'ਚ ਉਹ ਸਾਰੀਆਂ ਜਿਹੜੀਆਂ ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਾਂਗੇ। ਹਾਂਜੀ, ਅੱਜ 6-7 ਪਾਰਕਾਂ ਦਾ ਉਦਘਾਟਨ ਕੀਤਾ ਹੈ ਸਿਮਰਜੀਤ ਸਿੰਘ ਬੈਂਸ ਸਾਹਿਬ ਹੋਰਾਂ ਨੇ। ਆਤਮ ਨਗਰ ਦੇ ਸਾਰੇ ਏਰੀਏ 'ਚ ਅਸੀਂ ਆਹ ਓਪਨ ਜਿਮਸ ਲਾਏ ਹੈ, ਉਹਦੇ ਕਰਕੇ ਮੈਂ ਹੁਣ ਇੱਥੇ ਆਇਆ ਸੀਗਾ। ਸੋ ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੀਆਂ ਲੋਕਾਂ ਦੀਆਂ ਡਿਮਾਂਡਸ ਹੈਗੀਆਂ, ਉਹ ਅਸੀਂ MP ਲੈਡ, ਬਹੁਤ ਸੀਮਤ ਸਾਡੇ ਕੋਲੇ ਫੰਡ ਹੁੰਦਾ ਹੈ, ਉਹਦੇ 'ਚੋਂ ਅਸੀਂ ਆਉਣ ਵਾਲੇ ਸਮੇਂ 'ਚ ਉਹ ਸਾਰੀਆਂ ਜਿਹੜੀਆਂ ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਾਂਗੇ। ਹਾਂਜੀ, ਅੱਜ 6-7 ਪਾਰਕਾਂ ਦਾ ਉਦਘਾਟਨ ਕੀਤਾ ਹੈ ਸਿਮਰਜੀਤ ਸਿੰਘ ਬੈਂਸ ਸਾਹਿਬ ਹੋਰਾਂ ਨੇ। ਆਤਮ ਨਗਰ ਦੇ ਸਾਰੇ ਏਰੀਏ 'ਚ ਅਸੀਂ ਆਹ ਓਪਨ ਜਿਮਸ ਲਾਏ ਹੈ, ਉਹਦੇ ਕਰਕੇ ਮੈਂ ਹੁਣ ਇੱਥੇ ਆਇਆ ਸੀਗਾ। ਸੋ ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੀਆਂ ਲੋਕਾਂ ਦੀਆਂ ਡਿਮਾਂਡਸ ਹੈਗੀਆਂ, ਉਹ ਅਸੀਂ MP ਲੈਡ, ਬਹੁਤ ਸੀਮਤ ਸਾਡੇ ਕੋਲੇ ਫੰਡ ਹੁੰਦਾ ਹੈ, ਉਹਦੇ 'ਚੋਂ ਅਸੀਂ ਆਉਣ ਵਾਲੇ ਸਮੇਂ 'ਚ ਉਹ ਸਾਰੀਆਂ ਜਿਹੜੀਆਂ ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਾਂਗੇ। ਹਾਂਜੀ, ਅੱਜ 6-7 ਪਾਰਕਾਂ ਦਾ ਉਦਘਾਟਨ ਕੀਤਾ ਹੈ ਸਿਮਰਜੀਤ ਸਿੰਘ ਬੈਂਸ ਸਾਹਿਬ ਹੋਰਾਂ ਨੇ। ਆਤਮ ਨਗਰ ਦੇ ਸਾਰੇ ਏਰੀਏ 'ਚ ਅਸੀਂ ਆਹ ਓਪਨ ਜਿਮਸ ਲਾਏ ਹੈ, ਉਹਦੇ ਕਰਕੇ ਮੈਂ ਹੁਣ ਇੱਥੇ ਆਇਆ ਸੀਗਾ। ਸੋ ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੀਆਂ ਲੋਕਾਂ ਦੀਆਂ ਡਿਮਾਂਡਸ ਹੈਗੀਆਂ, ਉਹ ਅਸੀਂ MP ਲੈਡ, ਬਹੁਤ ਸੀਮਤ ਸਾਡੇ ਕੋਲੇ ਫੰਡ ਹੁੰਦਾ ਹੈ, ਉਹਦੇ 'ਚੋਂ ਅਸੀਂ ਆਉਣ ਵਾਲੇ ਸਮੇਂ 'ਚ ਉਹ ਸਾਰੀਆਂ ਜਿਹੜੀਆਂ ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਾਂਗੇ। ਹਾਂਜੀ, ਅੱਜ 6-7 ਪਾਰਕਾਂ ਦਾ ਉਦਘਾਟਨ ਕੀਤਾ ਹੈ ਸਿਮਰਜੀਤ ਸਿੰਘ ਬੈਂਸ ਸਾਹਿਬ ਹੋਰਾਂ ਨੇ। ਆਤਮ ਨਗਰ ਦੇ ਸਾਰੇ ਏਰੀਏ 'ਚ ਅਸੀਂ ਆਹ ਓਪਨ ਜਿਮਸ ਲਾਏ ਹੈ, ਉਹਦੇ ਕਰਕੇ ਮੈਂ ਹੁਣ ਇੱਥੇ ਆਇਆ ਸੀਗਾ। ਸੋ ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੀਆਂ ਲੋਕਾਂ ਦੀਆਂ ਡਿਮਾਂਡਸ ਹੈਗੀਆਂ, ਉਹ ਅਸੀਂ MP ਲੈਡ, ਬਹੁਤ ਸੀਮਤ ਸਾਡੇ ਕੋਲੇ ਫੰਡ ਹੁੰਦਾ ਹੈ, ਉਹਦੇ 'ਚੋਂ ਅਸੀਂ ਆਉਣ ਵਾਲੇ ਸਮੇਂ 'ਚ ਉਹ ਸਾਰੀਆਂ ਜਿਹੜੀਆਂ ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਾਂਗੇ।